ਸੋ ਰਾਜਾ ਹੁਣ ਪ੍ਰੇਮ ਪਰਵੇਧਿਆ ਹੈ। ਪ੍ਰੇਮ ਇੱਕ ਜਿਉਂਦੇ ਨਿਸ਼ਾਨੇ ਦਾ ਹੈ। ਰੁੱਖ ਏ ਅੰਦਰੋਂ ਉਸ ਨਿਸ਼ਾਨੇ ਵੱਲ ਤੇ ਹਰ ਵੇਲੇ ਲਗਨ ਹੈ। ਲਗਨ ਹੈ ਪਿਆਰ ਤੇ ਦਰਸ਼ਨ ਤਾਂਘ ਦੀ। ਹਾਂ, ਵੈਰਾਗ ਹੈ ਤੇ ਮਰਮੀ ਚੁੱਭਾਂ, ਪਰ ਨਾਲ ਚਾਉ ਹੈ ਦਰਸ਼ਨ ਦਾ, ਆਸ ਹੈ ਪ੍ਰਾਪਤੀ ਦੀ, ਲਗਨ ਹੈ ਅੱਪੜਨ ਦੀ ਤੇ ਉਮਾ ਆਉਂਦਾ ਹੈ ਪਿਆਰੇ ਨੂੰ ਰਿਝਾਵਣ ਦਾ। ਐਉਂ ਹੈ ਵੈਰਾਗ ਤੇ ਐਉਂ ਹੈ ਰਸ। ਗੁਰਮਤਿ ਦੇ ਪ੍ਰੇਮ ਰਸ ਵਿੱਚ ਵੈਰਾਗ ਆਉਂਦਾ ਹੈ। ਰਸ ਹੈ ਜੋ ਪਿਆਰਾ ਲੱਗਦਾ ਹੈ, ਪ੍ਰੀਤਮ ਰਸ ਹੈ ਕਿਉਂਕਿ ਮਿਠਾਸ ਆਉਂਦੀ ਹੈ ਪ੍ਰੀਤਮ ਦੇ ਸੁਆਦ ਦੀ। ਪਰ ਆਪ ਤੇ ਆਪਣਾ ਸਾਰਾ ਕੁਝ ਪਿਆਰੇ ਉੱਤੋਂ ਸਦਕੇ ਕਰਕੇ ਜੀ ਖੁਸ਼ ਹੁੰਦਾ ਹੈ, ਦੇ ਕੇ ਰਸ ਚੜ੍ਹਦਾ ਹੈ। ਇਹ ਜੋ ਦੇਣਾ ਦਾ, ਸਦਕੇ ਕਰਨ ਦਾ, ਸਦਕੇ ਹੋਣ ਦਾ ਭਾਵ ਹੈ, ਇਹ ਅਸਲ ਵੈਰਾਗ ਹੈ। ਸਿਰ ਵੈਰਾਗਾਂ ਦੇ ਇਹ ਵੈਰਾਗ ਹੈ। ਸੋ ਪ੍ਰੇਮ ਕੀ ਹੈ? ਦਾਤੇ ਦਾ ਪ੍ਰੇਮ ਕੀ ਹੈ? ਰਸ ਵੈਰਾਗ। ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭਇਓ, ਪੁਰਖ ਰਸਿਕ ਬੈਰਾਗੀ। ਗਉੜੀ ਮਹੱਲਾ ਪੰਜਵਾਂ।